ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ ਆਲ ਓਵਰ ਦੇ ਸੂਟ ਆਏ ਨੇ। ਪ੍ਰੀਮੀਅਮ ਰੇਂਜਾਂ ਨੇ ਇਹ ਸਾਰੀਆਂ, ਸਤਾਰਾਂ ਅਠਾਰਾਂ ਸੌ ਵਾਲੀਆਂ ਰੇਂਜਾਂ ਨੇ, ਪਰ ਆਪਾਂ ਇੱਕੋ ਹੀ ਰੇਟ ਦੇ ਉੱਪਰ ਲਾਏ ਨੇ। ਬਹੁਤ ਹੀ ਪਿਆਰੇ ਮਸਲੀਨ ਦੇ ਦੁਪੱਟਿਆਂ ਦੇ ਨਾਲ ਆ, ਪ੍ਰਗਤੀ ਬ੍ਰਾਂਡ ਦੇ, ਟੌਪ ਦਾ ਬ੍ਰਾਂਡ ਆ, ਜਾਣੀ ਕਿ ਬਹੁਤ ਸੋਹਣੀ ਪ੍ਰੀਮੀਅਮ ਕਾਟਨ ਰਹੂਗੀ ਸਾਰੀ ਹੋਈ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਫਟਾਫਟ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਲੈਕਸ਼ਨ ਸਾਡੀ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਸ਼ਾਪ ਦਾ ਟਾਈਮਿੰਗ ਆਪਣਾ ਪੰਜ ਦਸ ਤੋਂ ਪੰਜ ਆ ਜੀ, ਦਸ ਤੋਂ ਪੰਜ ਐਨੀ ਟਾਈਮ ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਸ ਇੰਨਾ ਕੁ ਜ਼ਰੂਰ ਆ ਵੀ ਗਰਮੀ ਬਹੁਤ ਜ਼ਿਆਦਾ, ਪਲੀਜ਼ ਇੱਕ ਕਾਲ ਕਰਕੇ ਜ਼ਰੂਰ ਆਇਓ ਜਦੋਂ ਵੀ ਤੁਸੀਂ ਸ਼ਾਪ ਤੇ ਵਿਜ਼ਿਟ ਕਰਨਾ ਹੋਇਆ। ਤੇ ਬਾਕੀ ਆਪਣਾ ਗਰੁੱਪ ਦਾ ਨੰਬਰ ਵੀ ਇਹੀ ਆ ਜਿਹਦੇ ਉੱਪਰ ਤੁਸੀਂ ਮੈਸੇਜ ਕਰਦੇ ਹੋ, ਸਕਰੀਨਸ਼ਾਟ ਭੇਜਦੇ ਹੋ। ਇਹਦੇ ਉੱਪਰ ਜਦੋਂ ਤੁਸੀਂ ਕੋਈ ਵੀ ਮੈਸੇਜ ਕਰਦੇ ਹੋ, ਨਾਲ ਦੀ ਨਾਲ ਗਰੁੱਪ ਦਾ ਲਿੰਕ ਤੁਹਾਨੂੰ ਸੈਂਡ ਹੋ ਜਾਂਦਾ, ਤਾਂ ਤੁਸੀਂ ਆਪਣੇ ਆਪ ਗਰੁੱਪ ਨੂੰ ਲਿੰਕ ਕਲਿੱਕ ਕਰਕੇ ਜੁਆਇਨ ਹੋ ਸਕਦੇ ਹੋ। ਠੀਕ ਹੈ ਜੀ। ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਰਹੂਗਾ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਨੇ, ਫਟਾਫਟ ਆਪਣੇ ਸਕਰੀਨਸ਼ਾਟ ਲੈਣੇ ਨੇ ਤੇ ਬੁਕਿੰਗ ਕਰਨੀ ਹੈ ਜੀ ਤੁਸੀਂ ਆਪਣੇ ਸੂਟਾਂ ਦੀ। ਲਓ, ਇਸ ਤਰ੍ਹਾਂ ਰਹੂਗਾ, ਰਾਈਟ ਲਾਈਟ ਜਿਹਾ ਲਵੈਂਡਰ ਸ਼ੇਡ ਆ ਇਹ, ਲਾਈਟ ਜਿਹਾ, ਬਿਲਕੁਲ ਪਿਓਰ ਕਾਟਨ ਰਹੂਗੀ। ਜੇ ਮੈਂ ਫੀਲ ਕਰਾ ਸਕਦੀ ਹਾਂ ਤੁਹਾਨੂੰ ਕੱਪੜੇ ਨੂੰ, ਬਿਲਕੁਲ ਹੰਡਰਡ ਪਰਸੈਂਟ ਪਿਓਰ ਕਾਟਨ ਆ, ਇੱਕ ਪਰਸੈਂਟ ਵੀ ਬੇਸ ਸਿੰਥੈਟਿਕ ਨਹੀਂ ਰਹੂਗਾ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ, ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ। ਆਲ ਓਵਰ ਪ੍ਰਿੰਟਿੰਗ ਰਹੂਗੀ ਇਹ, ਪੰਜ ਮੀਟਰ ਦੀ ਪ੍ਰੋਪਰ ਕੱਟ ਰਹੂਗੀ ਇਹਦੀ ਸੂਟ ਦੀ। ਲਾਈਟ ਜਿਹਾ ਲਵੈਂਡਰ ਸ਼ੇਡ ਆ ਤੇ ਨਾਲ ਇਹਨਾਂ ਦੇ ਦੁਪੱਟੇ ਬਹੁਤ ਪਿਆਰੇ ਆਉਣਗੇ। ਲਓ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਨਾਲ ਦੁਪੱਟਾ ਆਊਗਾ। ਸੋ ਜਿਹੜੀਆਂ ਭੈਣਾਂ ਨੂੰ ਇਹ ਵਾਲਾ ਪੀਸ ਚਾਹੀਦਾ ਹੋਇਆ, ਫਟਾਫਟ ਲੈ ਲਿਓ। ਪੂਰੇ ਖੁੱਲੇ ਡੁੱਲੇ ਢਾਈ ਢਾਈ ਮੀਟਰ ਦੇ ਦੁਪੱਟੇ ਲੱਗੇ ਆ, ਬਿਲਕੁਲ ਸੌਫਟ ਵਾਲੇ। ਪਿਓਰ ਮਸਲੀਨ ਦਾ ਦੁਪੱਟਾ ਵਾ, ਸਾਰਾ ਡਿਜੀਟਲ ਬਣਿਆ ਹੋਇਆ, ਨਾਲ ਸੇਮ ਤੁਹਾਨੂੰ ਆਲ ਓਵਰ ਸੂਟ ਮਿਲਣ ਜਾ ਰਿਹਾ। ਪ੍ਰਾਈਸ ਰਹੂਗਾ ਵਿਦ ਕੋਰੀਅਰ ਦੇ ਨਾਲ ਜੀ ਸਾਢੇ ਪੰਦਰਾਂ ਸੌ। ਸਾਢੇ ਪੰਦਰਾਂ ਸੌ ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਜਿਹੜਾ ਮਰਜ਼ੀ ਸੂਟ ਤੁਸੀਂ ਸੈਂਡ ਕਰ ਸਕਦੇ ਹੋ। ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਸੂਟ ਰਹੂਗਾ। ਲਓ ਜੀ, ਨੈਕਸਟ ਸ਼ੇਡ ਮਿਲੂਗਾ ਤੁਹਾਨੂੰ ਕਾਫੀ ਸ਼ੇਡ। ਆਓ, ਇਸ ਤਰ੍ਹਾਂ ਰਹੂਗਾ ਕਾਫੀ ਸ਼ੇਡ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਨਾਲ ਸੇਮ ਹੀ ਆਊਗਾ ਕਾਫੀ ਸ਼ੇਡ ਦਾ ਦੁਪੱਟਾ, ਪਿਓਰ ਮਸਲੀਨ ਦਾ ਹੀ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪੀਸ ਚਾਹੀਦਾ ਹੋਇਆ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਸਕੇ ਜੀ। ਨੰਬਰ ਰਹੂਗਾ ਦੋ।
ਦੋ ਨੰਬਰ ਸੂਟ ਰਹੂਗਾ। ਲਓ, ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਆ, ਗ੍ਰੀਨ ਕਲਰ ਦੇ ਉੱਪਰ ਆ, ਬਹੁਤ ਸੋਹਣਾ ਪ੍ਰਿੰਟ ਆ। ਨਾਲ ਇਹਦੇ ਸੇਮ ਗ੍ਰੀਨ ਕਲਰ ਦਾ ਹੀ ਆਊਗਾ ਦੁਪੱਟਾ। ਆ ਲਓ ਜੀ, ਨੰਬਰ ਰਹੂਗਾ ਜੀ ਸੂਟ ਦਾ ਤਿੰਨ। Hundred percent pure premium cotton ਆ, ਜਿਹੜੀ ਟੂ ਬਾਈ ਟੂ ਕਾਟਨ ਆਉਂਦੀ ਆ, ਲਾਨ ਕਾਟਨ ਆਉਂਦੀ ਆ, ਜਿਹੜੇ ਸਭ ਤੋਂ ਪ੍ਰੀਮੀਅਮ ਆ, ਜਿਹੜੀਆਂ ਜਸਟ ਜੇ ਆਪਾਂ ਮੰਨ ਕੇ ਚੱਲੀਏ ਹਜ਼ਾਰ ਬਾਰਾਂ ਸੌ ਦਾ ਜਸਟ ਸਿੰਗਲ ਸੂਟ ਹੀ ਆਉਂਦਾ, ਬਟ ਵਿਦ ਦੁਪੱਟੇ ਦੇ ਨਾਲ ਸਾਰਾ ਡਿਜੀਟਲ ਤੁਹਾਨੂੰ ਦੁਪੱਟਾ ਮਿਲ ਰਿਹਾ, ਵਿਦ ਕੋਰੀਅਰ ਦੇ ਨਾਲ ਸਾਢੇ ਪੰਦਰਾਂ ਸੌ ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਪਾਓਗੇ ਇੰਨਾ ਸਕੂਨ ਦੇਣਗੇ, ਬਿਲਕੁਲ ਲਾਈਟ weight ਨੇ। ਜਿਵੇਂ ਇੰਨੀ ਜ਼ਿਆਦਾ ਹੁਣ ਗਰਮੀ ਹੋ ਚੁੱਕੀ ਆ ਤਾਂ ਉਹਨਾਂ ਲਈ ਸਭ ਤੋਂ ਜ਼ਿਆਦਾ ਫੈਬਰਿਕ ਜਿਹੜੀ ਡਿਮਾਂਡ ਆ ਰਹੀ ਆ ਇਹੀ ਆ ਕਿ ਪਾਏ ਹੋਏ ਦਾ ਬਸ ਪਤਾ ਨਾ ਚੱਲੇ, ਇੰਨੀ ਸੋਹਣੀ ਕਾਟਨ ਹੋਵੇ। ਸੋ ਉਹ ਵਾਲੀ ਵੀ ਇਹ ਕਾਟਨ ਆ ਤੇ ਬਿਲਕੁਲ ਖਰਾਬ ਹੋਣ ਵਾਲੀ ਨਹੀਂ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਧੋ ਸਕਦੇ ਹੋ, ਪਾਓ, ਹੰਡਾਓ ਕੱਪੜੇ ਨੂੰ, ਪੂਰਾ ਵਧੀਆ ਫੈਬਰਿਕ ਆ ਜੀ। ਤੇ ਸਾਰੀਆਂ ਬ੍ਰਾਂਡ ਦੀਆਂ ਕਲੈਕਸ਼ਨਾਂ ਰਹਿਣਗੀਆਂ, ਕੋਈ ਵੀ ਸੂਟ ਅੱਜ ਦੀ ਵੀਡੀਓ ਦਾ ਨਾਨ ਬ੍ਰਾਂਡ ਨਹੀਂ ਰਹੂਗਾ। ਲਓ ਜੀ, ਇਹ ਹੈਗਾ ਬਲੈਕ ਕਲਰ ਦੇ ਉੱਪਰ, ਇਹ ਵੀ ਪ੍ਰਿੰਟਿੰਗ ਦੇਖੋ ਬਹੁਤ ਪਿਆਰੀ ਆ, ਬਹੁਤ ਹੀ ਸੋਹਣੀ ਆ। ਸੇਮ ਇਹਦੇ ਨਾਲ ਵੀ ਮਿਲਣ ਜਾ ਰਿਹਾ ਤੁਹਾਨੂੰ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਸਾਰੇ ਬਹੁਤ ਖੁੱਲੇ ਡੁੱਲੇ ਨੇ, ਬਹੁਤ ਹੀ ਪਿਆਰੇ ਨੇ। ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਸੂਟ ਰਹੂਗਾ। ਨੰਬਰ ਸਾਰਿਆਂ ਤੋਂ ਬੁਲਾ ਲਿਆ। ਆ ਲਓ ਜੀ, ਲਾਈਟ ਜਿਹਾ ਬਲੂ ਸ਼ੇਡ ਆ, ਬੇਬੀ ਬਲੂ ਕਲਰ ਆ। ਸ਼ਾਇਦ ਵੀਡੀਓ ਫਰੋਜ਼ੀ ਕੈਪਚਰ ਕਰਦੀ ਹੋਵੇ, ਬਟ ਇਹ ਬਲੂ ਕਲਰ ਆ, ਬਲੂ ਕਲਰ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਨਾਲ ਸੇਮ ਆਊਗਾ ਬਲੂ ਕਲਰ ਦਾ ਹੀ ਦੁਪੱਟਾ। ਨਾ ਇਹ ਡਾਰਕ ਕਲਰ ਆ, ਨਾ ਹੀ ਲਾਈਟ ਕਲਰ ਆ, ਬਹੁਤ ਪਿਆਰਾ ਕਲਰ ਆ। ਨਾਲ ਸੇਮ ਆਊਗਾ ਦੁਪੱਟਾ ਜੀ। ਨੰਬਰ ਰਹੂਗਾ ਜੀ ਪੰਜ। ਆ ਲਓ ਜੀ, ਸੇਮ ਡਿਜ਼ਾਈਨ ਦੇ ਵਿੱਚ ਨੈਕਸਟ ਕਲਰ ਹੈਗਾ ਜੀ grey colour.
V D H D F C B N S Z. Dear customer, thank you for banking with H D F C Bank.
ਬਹੁਤ ਸੋਹਣੀ fragrance ਆਉਂਦੀ ਆ ਸੂਟਾਂ ਦੇ ਵਿੱਚੋਂ ਜਦੋਂ ਸੂਟ ਖੋਲਦੇ ਨੇ, ਬਹੁਤ ਹੀ ਪਿਆਰੀ ਜੀ ਹਨਾ।
We have a card upgrade update on your credit card. Visit link to H D F C B K N A.
ਸਾਰਾ ਜਿੰਨਾ ਵੀ ਫੈਬਰਿਕ ਆ ਜਾਣੀ ਕਿ ਫੈਗਰੈਂਸ ਵਾਲਾ ਤੇ pure cotton ਆ ਜੀ। ਆ ਲਓ, ਨਾਲ ਇਹਦੇ ਸੇਮ ਗ੍ਰੇ ਕਲਰ ਦਾ ਆਊਗਾ ਦੁਪੱਟਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ ਫੈਬਰਿਕ, ਨਾਲ ਬਹੁਤ ਹੀ ਸੋਹਣਿਆਂ ਦੇ ਕਲਰ ਇਹਦੇ ਨਾਲ। ਛੇ ਨੰਬਰ ਰਹੂਗਾ ਜੀ ਇਹ ਵਾਲਾ ਸੂਟ।
ਲਓ ਜੀ, ਇਹ ਹੈਗਾ ਲਾਈਟ ਜਿਹਾ purple shade, light purple shade ਦੇ ਉੱਪਰ ਆ। ਇਹਦੇ ਵਿੱਚ ਲਾਈਨਿੰਗ ਦਾ ਪ੍ਰਿੰਟਿੰਗ ਬਣਿਆ ਹੋਇਆ, ਜਿਵੇਂ ਲਾਈਨਿੰਗ ਹੁੰਦੀ ਆ ਨਾ, ਉਸ ਤਰ੍ਹਾਂ ਇਹ ਚ ਸੈਲਫ ਪ੍ਰਿੰਟ ਆ। ਕੱਪੜੇ ਦਾ ਬੇਸ ਆ ਜਿਹੜਾ, ਇਸ ਤਰ੍ਹਾਂ ਲੱਗਦਾ ਜਿਵੇਂ ਕੁਝ ਤੁਸੀਂ ਲਾਈਨਿੰਗ ਵਾਲਾ, ਜਿਵੇਂ ਟੈਬੀ ਲਾਈਨਿੰਗ ਵਗੈਰਾ ਹਨਾ ਵੀਅਰ ਕੀਤੀ ਹੁੰਦੀ ਆ, ਦੂਰੋਂ ਦੇਖਣ ਨੂੰ ਇਸ ਤਰ੍ਹਾਂ ਲੱਗੂਗਾ, ਬਟ ਸਾਰੀ ਪਿਓਰ ਕਾਟਨ ਆ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ ਕਲਰ ਆ। ਨਾਲ ਇਹਦੇ ਵੀ ਸੇਮ ਵਿਸਕੋਸ ਮਸਲੀਨ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ। ਦੁਪੱਟੇ ਬਹੁਤ ਪਿਆਰੇ ਨੇ, ਬਹੁਤ ਹੀ ਸੋਹਣੇ ਨੇ। ਦੇਖੋ ਦੁਪੱਟਾ ਨਾਲ ਸੇਮ ਸੂਟ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਸੂਟ ਰਹੂਗਾ। ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲਣਗੇ, ਦੋ ਕਲਰ ਇਹਦੇ ਵਿੱਚ ਨੇ ਜੀ। ਇੱਕ ਮਿਲੂਗਾ ਤੁਹਾਨੂੰ ਗ੍ਰੀਨ ਸ਼ੇਡ, ਇਹ ਵੀ ਬਹੁਤ ਪਿਆਰਾ ਕਲਰ ਹੈ। ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਸੂਟ ਰਹੂਗਾ। ਜਿਹੜੀਆਂ ਭੈਣਾਂ ਭਾਲਦੀਆਂ ਨੇ ਵੀ ਨਿੱਕੀ ਬੂਟੀ ਹੋਵੇ, ਨਿੱਕਾ ਨਿੱਕਾ ਪ੍ਰਿੰਟ ਹੋਵੇ, ਉਹਨਾਂ ਲਈ ਇਹ ਵੀ ਕਲਰ ਚਾਰਟ ਬਹੁਤ ਸੋਹਣੇ ਆਏ ਨੇ। ਬਿਲਕੁਲ ਨਿੱਕਾ ਨਿੱਕਾ ਪ੍ਰਿੰਟ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਬਿਲਕੁਲ ਹੀ ਲਾਈਟ weight ਜਿਹਾ ਫੈਬਰਿਕ ਆ। ਨਾ ਤਾਂ ਫੈਬਰਿਕ ਨੂੰ ਕੁਛ ਹੋਵੇ, ਨਾ ਇਹਨੇ ਸ਼ਰਿੰਕ ਹੋਣਾ, ਨਾ ਇਹਨੇ ਮਤਲਬ ਕਿ ਖੁੱਲਾ ਹੋਣਾ, ਕੁਛ ਨਹੀਂ ਹੋਣਾ ਫੈਬਰਿਕ ਨੂੰ, ਨਾ ਕੋਈ ਲੂੰ, ਨਾ ਕੋਈ ਸਿੱਜਣ ਦਾ, ਕਿਉਂਕਿ ਪ੍ਰੀਮੀਅਮ ਕਾਟਨ ਆ ਜੀ, ਪੂਰੀ ਵਧੀਆ ਵਾਲੀ। ਤੇ ਨਾਲ ਇਹਨਾਂ ਦੇ ਦੁਪੱਟੇ ਵੀ ਚੈੱਕ ਕਰ ਲਓ, ਬਹੁਤ ਪਿਆਰੇ, ਬਹੁਤ ਹੀ ਸੋਹਣੇ ਨਾਲ ਦੁਪੱਟੇ ਲੱਗੇ ਹੋਏ ਨੇ। ਬਹੁਤ ਸੋਹਣਾ ਦੁਪੱਟਾ ਤੇ ਪੂਰੇ ਖੁੱਲੇ ਡੁੱਲੇ ਨੇ। ਬਾਕੀ ਸਾਰੇ ਦੁਪੱਟੇ ਸਿਰ ਤੇ ਰਹੂਗਾ, ਸਾਰੇ ਸੂਟਾਂ ਦੇ ਨਾਲ ਸੇਮ ਦੁਪੱਟੇ ਨੇ ਜੀ। ਨੰਬਰ ਰਹੂਗਾ ਜੀ ਨੌ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਜਿਵੇਂ ਜਿਹੜਾ ਆਪਾਂ ਖੋਲਿਆ ਇਹ ਗ੍ਰੀਨ ਗ੍ਰੀਨ ਜੀ ਟੋਨ ਤੇ ਆ, ਗ੍ਰੇ ਨਹੀਂ ਹੈਗਾ ਪ੍ਰੋਪਰ, ਥੋੜੀ ਜਿਹੀ ਗ੍ਰੀਨੀ ਜੀ ਟੋਨ ਦੇ ਉੱਪਰ ਆ। ਜਿਹੜਾ ਨੈਕਸਟ ਕਲਰ ਹੈ ਇਹਦੇ ਵਿੱਚ ਇਹ ਹੈਗਾ ਵਾ ਲੈਮਨ ਸ਼ੇਡ। ਆ ਲਓ, ਸਕਿਨੀ ਲੈਮਨ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਵਾ ਡਾਰਕ ਸਕਿਨ ਕਲਰ ਕਹਿ ਸਕਦੇ ਆ ਜਾਂ ਆਪਾਂ ਇਹਨੂੰ ਪ੍ਰੋਪਰ ਕਲਰ ਆ ਵਾਲਾ ਵਾ ਇਹਦਾ। ਨੰਬਰ ਹੋਊਗਾ ਜੀ ਦਸ। ਕਲਰ ਬਹੁਤ ਸੋਹਣੇ ਆ ਸਾਰੇ। ਆ ਲਓ ਜੀ, ਨੈਕਸਟ ਕਲਰ ਹੈਗਾ ਗ੍ਰੇ। ਜਿਹੜਾ ਫਰਸਟ ਆਪਾਂ ਖੋਲਿਆ ਗ੍ਰੀਨ ਟੋਨ ਤੇ ਆ ਜੀ, ਆ ਸਕਿਨ ਟੋਨ ਤੇ ਆ, ਆ ਗ੍ਰੇ ਟੋਨ ਤੇ ਆ। ਤਿੰਨੇ ਹੀ ਕਲਰ ਬਹੁਤ ਪਿਆਰੇ ਆ। ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ, ਸਾਡੀਆਂ ਮੰਮੀਜ਼ ਲਗਾਤਾਰ ਤੁਹਾਡੀਆਂ ਹਨਾ ਵੀਡੀਓਜ਼ ਦੇਖਦੀਆਂ ਨੇ, ਤਾਂ ਉਹਨਾਂ ਲਈ ਜੇ ਮੈਂ ਕਹਾਂ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਆ, ਬਹੁਤ ਸੋਹਣਾ ਬੇਸ ਆ, ਬਹੁਤ ਹੀ ਪਿਆਰਾ ਜਿਹਾ ਹਨਾ ਇਹ ਹੈਗਾ ਵਾ ਡਿਜ਼ਾਈਨ ਵੀ, ਤੇ ਬਹੁਤ ਹੀ ਪਿਆਰਾ ਕੱਪੜਾ ਸਾਰੇ ਸੂਟਾਂ ਦਾ ਬਹੁਤ ਸੋਹਣਾ। ਕੋਈ ਵੀ ਸੂਟ ਅੱਜ ਦੀ ਵੀਡੀਓ ਦਾ ਪਿਕ ਕਰ ਲਿਓ, ਯਾਨੀ ਕਿ ਰੂਹ ਖੁਸ਼ ਹੋ ਜਾਊਗੀ, ਇੰਨਾ ਸੋਹਣਾ ਫੈਬਰਿਕ ਆ।
ਲਓ ਜੀ, ਇਹ ਵੀ ਗ੍ਰੇ ਕਲਰ ਦੇ ਉੱਪਰ ਆ। ਇਹ ਥੋੜਾ ਜਿਹਾ ਪ੍ਰਿੰਟ ਵੱਡਾ ਆ ਗਿਆ, ਮਤਲਬ ਕਿ ਮੀਡੀਅਮ ਜਿਹਾ ਵਾ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ। ਗ੍ਰੇ ਕਲਰ ਦੇ ਉੱਪਰ ਆ, ਨਾਲ ਸੇਮ ਰਹੂਗਾ ਗ੍ਰੇ ਕਲਰ ਦਾ ਹੀ ਦੁਪੱਟਾ। ਨੰਬਰ ਰਹੂਗਾ ਜੀ ਬਾਰਾਂ, ਬਾਰਾਂ ਨੰਬਰ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ। ਇਹਦੇ ਦੋਨੇ ਕਲਰ ਇਹਦੇ ਵੀ ਬਹੁਤ ਪਿਆਰੇ ਨੇ। ਆ ਲਓ ਜੀ, ਇਹ ਜਿਵੇਂ ਏਅਰ ਫੋਰਸ ਗ੍ਰੀਨੀ ਜਿਹਾ ਕਲਰ ਕਹਿ ਸਕਦੇ ਆ, ਬਹੁਤ ਮੋਰ ਪੰਖੀਆ ਜਿਹਾ ਸ਼ੇਡ ਆ ਇਹ, ਗ੍ਰੀਨ ਮੋਰ ਪੰਖੀਆ ਜਿਹਾ, ਬਹੁਤ ਪਿਆਰਾ ਕਲਰ ਆ। ਨਾਲ ਇਹਦੇ ਸੇਮ ਆਊਗਾ ਦੁਪੱਟਾ। ਨੰਬਰ ਰਹੂਗਾ ਜੀ ਇਹ ਵਾਲੇ ਸੂਟ ਦਾ ਤੇਰਾਂ। ਲਓ ਜੀ, ਇਹ ਹੈਗਾ ਬਲੈਕ ਕਲਰ ਦੇ ਉੱਪਰ। ਪ੍ਰਿੰਟਿੰਗ ਚੈੱਕ ਕਰੋ, ਬਹੁਤ ਪਿਆਰੀ ਪ੍ਰਿੰਟਿੰਗ ਆ। ਇਹ ਸਾਰਾ ਆਲ ਓਵਰ ਹੀ ਰਹੂਗਾ। ਜਿੰਨੀ ਵੀ ਕਲੈਕਸ਼ਨ ਅੱਜ ਦੀ ਵੀਡੀਓ ਦੀ ਆਲ ਓਵਰ ਆ, ਜਸਟ ਇੱਕ ਪੀਸ ਆ ਜਿਹੜਾ ਮੈਂ ਤੁਹਾਨੂੰ ਮੈਚਿੰਗ 'ਚ ਦਿਖਾਉਂਗੀ, ਬਾਕੀ ਸਾਰੇ ਸੂਟ ਆਲ ਓਵਰ ਰਹਿਣਗੇ। ਆ ਲਓ ਜੀ, ਨਾਲ ਬਹੁਤ ਪਿਆਰਾ, ਬਹੁਤ ਸੋਹਣਾ, ਪੂਰੇ ਖੁੱਲੇ ਡੁੱਲੇ ਢਾਈ ਢਾਈ ਮੀਟਰ ਦੇ ਦੁਪੱਟੇ ਲੱਗੇ ਹੋਏ ਨੇ, ਯਾਨੀ ਕਿ ਕੋਈ ਆਈ ਨਹੀਂ ਹੈਗੀ ਘੱਟ ਕੰਨੀਓ ਜਾਂ ਪ੍ਰਿੰਟਿੰਗ ਕੰਨੀਓ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ। ਵਿਸਕੋਸ ਮਸਲੀਨ ਆ ਸਾਰਾ ਫੈਬਰਿਕ ਦਾ ਜਿਹੜਾ ਦੁਪੱਟਿਆਂ ਦਾ ਲੱਗਿਆ ਹੋਇਆ। ਨੰਬਰ ਹੈਗਾ ਜੀ ਚੌਦਾਂ। ਇਹ ਸਿੰਗਲ ਪੀਸ ਆ ਜਿਹੜਾ ਮੈਚਿੰਗ ਦੇ ਵਿੱਚ ਰਹੂਗਾ, ਰਸ਼ੀਆ ਬ੍ਰਾਂਡ ਦਾ ਸੂਟ ਰਹੂਗਾ। ਆ ਲਓ ਜੀ, ਚੈੱਕ ਕਰੋ ਇਹਦੀ ਸਾਰੀ ਪ੍ਰਿੰਟਿੰਗ ਪਿੰਕ ਕਲਰ ਦੇ ਉੱਪਰ ਆ, ਲਾਈਟ ਬੇਬੀ ਪਿੰਕ ਕਲਰ ਆ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ। ਇਹ ਹੈਗੀ ਸ਼ਰਟ ਦੀ ਫਰੰਟ ਲੁੱਕ, ਸੇਮ ਹੀ ਬੈਕ ਮਿਲੂਗੀ, ਸੇਮ ਹੀ ਫਰੰਟ ਮਿਲੂਗੀ। ਇਹਦੀ ਜਿਹੜੀ ਬਾਟਮ ਰਹੂਗੀ ਜੀ ਉਹ ਪਲੇਨ ਰਹੂਗੀ। ਸੈਲਫ ਲਾਈਨਿੰਗ ਜੀ ਆ, ਬਿਲਕੁਲ ਹੀ ਕੱਪੜੇ ਦੇ ਵਿੱਚ ਮਾੜੀ ਮਾੜੀ ਦਿਖਦੀ ਹੈ, ਜਿਵੇਂ ਆ ਸ਼ਰਟ ਦੇ ਵਿੱਚ ਸੇਮ ਸ਼ਰਟ ਵਾਂਗੂ ਹੀ ਆ, ਸੇਮ ਫੈਬਰਿਕ ਲੱਗਿਆ। ਬ੍ਰਾਂਡ ਵੀ ਇਹਦਾ ਰਸ਼ੀਆ ਰਹੂਗਾ, ਟੌਪ ਤੇ ਬ੍ਰਾਂਡ ਦਾ ਸੂਟ ਆ। ਇਹਦੀ ਟੈਗਿੰਗ ਇਸ ਤਰ੍ਹਾਂ ਤੁਹਾਨੂੰ ਮਿਲੂਗੀ। ਆ ਲਓ ਜੀ, ਰਸ਼ੀਆ ਬ੍ਰਾਂਡ ਦਾ ਸੂਟ ਰਹੂਗਾ, ਨਾਲ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਵਾ। ਇਹਦਾ ਦੁਪੱਟਾ ਵੀ ਪਿਓਰ ਮੁਡਾਲ ਦਾ ਲੱਗਿਆ ਹੋਇਆ, ਮਸਲੀਨ ਤੋਂ ਉੱਪਰ ਜਾਂਦੀ ਆ ਇਹਦੀ ਕੁਆਲਿਟੀ। ਇਹ ਸਿੰਗਲ ਪੀਸ ਹੀ ਹੈ, ਜਿਹੜੀ ਭੈਣ ਨੂੰ ਚਾਹੀਦਾ ਹੋਇਆ ਫਟਾਫਟ ਲੈ ਲਿਓ, ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਆ ਲਓ ਜੀ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਗ੍ਰੇਸਫੁਲ ਜਿਹੇ ਸੂਟ ਨੇ ਇਹ। ਇਹ ਸਿੰਗਲ ਪੀਸ ਆ ਮੈਚਿੰਗ ਦੇ ਵਿੱਚ। ਨੰਬਰ ਰਹੂਗਾ ਜੀ ਪੰਦਰਾਂ।
ਲਓ, ਅੱਜ ਦੀ ਵੀਡੀਓ ਦਾ ਜਿਹੜਾ ਲਾਸਟ ਪ੍ਰਿੰਟ ਦਿਖਾਉਣ ਲੱਗੀ ਆ, ਜੇ ਤੁਸੀਂ ਕਿਸੇ ਵੀ, ਜਾਣੀ ਕਿ ਕਈ ਭੈਣਾਂ ਕਹਿ ਦਿੰਦੀਆਂ ਅਸੀਂ ਕਾਫੀ ਜ਼ਿਆਦਾ ਓਲਡ ਆ, ਜਿਵੇਂ ਸੱਤਰ ਅੱਸੀ ਹਨਾ, ਅੱਸੀ plus ਆਪਾਂ ਚਲੇ ਜਾਂਦੇ ਆ, ਸੱਤਰ ਪਝੱਤਰ ਅੱਸੀ, ਤਾਂ ਬਿਲਕੁਲ ਹੀ ਨਿੱਕੀ ਬੂਟੀ ਦਾ ਡਿਜ਼ਾਈਨ ਦੀ ਬਹੁਤ ਜ਼ਿਆਦਾ ਡਿਮਾਂਡ ਸੀ।
From Snapchat, you at C H X H X L Driver United States emoji. Sent you a snap.
ਇਹ Specially ਉਹਨਾਂ ਲਈ ਲੈ ਕੇ ਆਨੇ ਜਿਹੜੀਆਂ ਭੈਣਾਂ ਵੀਡੀਓ ਦੇਖ ਰਹੀਆਂ, ਤਾਂ ਤੁਸੀਂ ਆਪਣੇ ਕਿਸੇ ਦਾਦੀ ਲਈ, ਨਾਨੀ ਲਈ, ਕਿਸੇ ਲਈ ਵੀ ਹਨਾ, ਜਿਹੜੇ ਕਾਫੀ ਜ਼ਿਆਦਾ ਬਜ਼ੁਰਗ ਨੇ, ਉਹਨਾਂ ਲਈ ਤੁਸੀਂ ਭਾਲਦੇ ਹੋ ਵੀ ਸਕੂਨਦਾਰ, ਗਰਮੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਸਕੂਨ ਦੇਵੇ ਇਦਾਂ ਦਾ ਕੋਈ ਫੈਬਰਿਕ, ਤਾਂ ਬਹੁਤ ਹੀ ਪਿਆਰਾ। ਤੇ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਹੈ, ਬਿਲਕੁਲ ਨਿੱਕੀ ਬੂੰਦ ਜੀ ਪ੍ਰਿੰਟਿੰਗ ਆਈ ਆ, ਨਿੱਕੀ ਨਿੱਕੀ ਬੂਟੀ ਦਾ ਸੂਟ ਆ, ਫੈਬਰਿਕ ਪੂਰਾ ਫਾਈਨ ਆ, ਜਾਣੀ ਕਿ ਪਾ ਕੇ ਇੰਨਾ ਸਕੂਨ ਮਿਲੂਗਾ ਗਰਮੀਆਂ ਦੇ ਲਈ। ਕਿਸੇ ਜਿੰਨੀ ਵੀ ਅੱਜ ਅਸੀਂ ਕਲੈਕਸ਼ਨ ਦਿਖਾ ਰਹੇ ਹਾਂ, ਕਿਸੇ ਥੱਲੇ ਕੋਈ ਲਾਈਨਿੰਗ ਦੀ, ਕਿਸੇ ਤਰ੍ਹਾਂ ਦੀ ਕਿਸੇ ਅੰਡਰਸ਼ਰਟ ਦੀ ਕੋਈ ਨੀਡ ਨਹੀਂ ਹੈਗੀ। ਸੋ ਵਿਦਆਊਟ ਲਾਈਨਿੰਗ ਬਣਨ ਵਾਲੇ ਸਾਰੇ ਸੂਟ ਨੇ। ਦੇਖੋ, ਦੁਪੱਟੇ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਤੁਹਾਨੂੰ ਫੁੱਲ ਫਲਾਵਰ, ਵੱਡੇ ਵੱਡੇ ਪ੍ਰਿੰਟਿੰਗ ਕੁਝ ਨਹੀਂ ਮਿਲਣੀ ਹੈਗੀ। ਜਸਟ ਜੋ ਸੂਟ ਦੇ ਉੱਤੇ ਪ੍ਰਿੰਟਿੰਗ ਉਹਦੇ ਪੱਲੇ ਆਉਣਗੇ, ਬਾਕੀ ਦੁਪੱਟਾ ਵਿਚਕਾਰ ਤੋਂ ਇਦਾਂ ਰਹੂਗਾ। ਬਹੁਤ ਸੋਹਣੀ ਗ੍ਰੇਸਫੁਲ ਜੀ ਇਹ ਕਲੈਕਸ਼ਨ ਆ। ਸੋ ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ, ਚਾਰ ਕਲਰਾਂ ਉੱਪਰ ਆਇਆ। ਜਿਹੜਾ ਆਪਾਂ ਪਹਿਲਾ ਕਲਰ ਖੋਲਿਆ, ਲਾਈਟ ਜਾਂ ਬਿਲਕੁਲ ਲਾਈਟ ਜੇ ਕਲਰ ਨੇ, ਇੰਗਲਿਸ਼ ਜਾਂ ਲੈਮਨ ਸ਼ੇਡ ਖੋਲਿਆ ਵਾ। ਨੰਬਰ ਹੈਗਾ ਜੀ ਸੋਲਾਂ। ਆ ਲਓ ਜੀ, ਨੈਕਸਟ ਆਪਾਂ ਖੋਲਿਆ ਵਾ ਪਿਸਤਾ ਗ੍ਰੀਨ ਕਲਰ, ਬਿਲਕੁਲ ਲਾਈਟ ਇੰਗਲਿਸ਼ ਕਲਰ ਨੇ, ਇੱਕ ਪਰਸੈਂਟ ਵੀ ਡਾਰਕ ਕਲਰਾਂ ਵਿੱਚ ਕੋਈ ਵੀ ਕਲਰ ਨਹੀਂ ਆਊਗਾ। ਲਾਈਟ ਕਰਕੇ ਕੈਮਰਾ ਭਲਾ ਇਹਨਾਂ ਤੁਹਾਨੂੰ ਥੋੜਾ ਜਿਹਾ ਡਾਰਕ ਟੋਨ ਤੇ ਦਿਖਾਵੇ, ਬਟ ਬਹੁਤ ਹੀ ਮਿੱਠਾ ਪਿਆਰੇ ਜਿਹੇ ਕਲਰ ਨੇ। ਨਾਲ ਇਹਦੇ ਵੀ ਸੇਮ ਦੁਪੱਟਾ ਆਊਗਾ, ਨੰਬਰ ਆਊਗਾ ਜੀ ਸਤਾਰਾਂ। ਇੱਕ ਆਊਗਾ ਲਾਈਟ ਜਾਂ ਫਰੋਜ਼ੀ ਸ਼ੇਡ, ਬਿਲਕੁਲ ਹੀ ਲਾਈਟ ਮਿੱਠਾ ਜਿਹਾ ਫਰੋਜ਼ੀ ਸ਼ੇਡ, ਸਕਾਈ ਬਲੂ ਕਲਰ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਸ਼ੇਡ ਆ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਜਾਣੀ ਕਿ ਇੱਕ ਤਰ੍ਹਾਂ ਦੇ ਇਹ ਤੁਹਾਨੂੰ ਤੋਹਫੇ ਨੇ। ਇੰਨਾ ਸੋਹਣੀ ਪ੍ਰਿੰਟਿੰਗ ਬਹੁਤ ਹੀ ਰੇਅਰ ਆਉਂਦੀ ਆ, ਕਿਉਂਕਿ ਜੇ ਪ੍ਰਿੰਟਿੰਗ ਇਦਾਂ ਆ ਜਾਵੇ ਤਾਂ ਦੁਪੱਟਿਆਂ ਉੱਤੇ ਫਲਾਵਰਸ ਵੱਡੇ ਵੱਡੇ ਆ ਜਾਂਦੇ ਆ। ਸੋ ਇਹਨਾਂ ਚੀਜ਼ਾਂ ਤੋਂ ਅਸੀਂ ਹਮੇਸ਼ਾ ਦੇਖਦੇ ਹੁੰਦੇ ਹਾਂ, ਜਾਂ ਸਾਡੇ ਕੋਲ ਆਫਲਾਈਨ ਵੀ ਕਸਟਮਰ ਆਉਂਦਾ, ਵੀ ਇਹ ਚੀਜ਼ਾਂ ਤੋਂ ਜਿਹੜੇ ਥੋੜੇ ਜਿਹੇ ਪਲੱਸ ਏਜ ਦੇ ਵਿੱਚ ਨੇ ਤਾਂ ਉਹ ਗੁਰੇਜ਼ ਕਰਦੇ ਨੇ ਕਿ ਦੁਪੱਟੇ ਦੇ ਉੱਤੇ ਵੱਡਾ ਫਲਾਵਰਸ ਨਾ ਹੋਵੇ, ਜਾਂ ਸੂਟ ਦੇ ਵਿੱਚ ਨਿੱਕੀ ਬੂਟੀ ਜਾਂ ਵੱਡੀ ਬੂਟੀ ਨਾ ਹੋਵੇ ਹਨਾ, ਜਾਂ ਫਿਰ ਕਲਰ ਡਾਰਕ ਆ ਜਾਂਦਾ ਕੁਝ ਇਦਾਂ ਦਾ। ਬਟ ਆਹ ਵਾਲਾ ਸੈੱਟ ਬਹੁਤ ਹੀ ਵਧੀਆ ਆਇਆ ਵਾ, ਬਹੁਤ ਸੋਹਣਾ ਉਹਨਾਂ ਲਈ। ਸੋ ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਕਰ ਸਕਦੇ ਹੋ। ਚਾਰ ਹੀ ਸੂਟ ਸਾਡੇ ਕੋਲ ਆਏ ਹੋਏ ਨੇ, ਇਹ ਚਾਰ ਹੀ ਸੂਟ ਬਹੁਤ ਹੀ ਪਿਆਰੇ ਨੇ। ਨੰਬਰ ਰਹੂਗਾ ਜੀ ਅਠਾਰਾਂ। ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ ਵਾ।
ਬਿਲਕੁਲ ਲਾਈਟ ਜਿਹਾ ਪੀਚ ਸ਼ੇਡ ਆ ਇਹ, ਨਾ ਪਿੰਕ ਨਹੀਂ ਕਹਿ ਸਕਦੇ, ਪੀਚ ਟੋਨ ਦੇ ਉੱਪਰ ਆ, ਬਿਲਕੁਲ ਲਾਈਟ ਜਿਹਾ। ਨਾਲ ਸੇਮ ਆ ਰਿਹਾ ਦੁਪੱਟਾ। ਨੰਬਰ ਰਹੂਗਾ ਜੀ ਉੱਨੀ, ਉੱਨੀ ਨੰਬਰ ਸੂਟ ਰਹੂਗਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਸੂਟ ਹਰ ਤਰ੍ਹਾਂ ਦੇ ਲੈ ਕੇ ਆਏ ਆ, ਡਾਰਕ ਲਈ, ਲਾਈਟ, ਮੀਡੀਅਮ, ਹਰ ਤਰ੍ਹਾਂ ਦੇ ਕਲਰ ਚਾਰਟ ਨੇ ਤੇ ਕੱਪੜਾ ਬਹੁਤ ਸੋਹਣਾ ਵਾ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜਰੂਰ ਕਰਿਓ, ਸ਼ੇਅਰ ਜਰੂਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।